ਨਹੀਂ ਨਹੀਂ ਕਮਾਈ ਦਾ। ਲਓ ਵੀਰੇ, ਉਹਦੇ ਨਾਲ ਹੀ ਸਾਡੇ ਬਜ਼ੁਰਗਾਂ ਦੀ ਫਰਮਾਇਸ਼ ਸੀਗੀ, ਦੋਸਤਾਂ ਦੀ, ਬਈ ਮਿਰਜ਼ਾ ਸਾਹਿਬਾ ਤੁਹਾਡੀ ਸੇਵਾ 'ਚ ਮੈਂ ਗਾਵਾਂ।
ਮਿਰਜ਼ਾ ਸਾਹਿਬਾ ਆਓ ਜੀ ਆਓ, ਮਿਰਜ਼ਾ ਸਾਹਿਬਾ ਲੈ ਕੇ ਆਓ ਆਓ।
ਧਾਰਮਿਕ। ਅੱਛਾ ਜੀ, ਮਿਹਰਬਾਨੀ ਹੈ ਵੀਰੇ। ਅੱਜ ਨਾ ਥੋੜਾ ਜਿਹਾ ਟੇਸਟ ਮਿਕਸ ਹੋ ਗਿਆ ਤੇ ਵਿੱਚੋਂ ਮੈਨੂੰ ਫਰਮਾਇਸ਼ ਆ ਰਹੀ ਹੈ ਵੀ ਥੋੜਾ ਜਿਹਾ ਮੈਂ ਧਾਰਮਿਕ ਵੀ ਗਾਵਾਂ। ਵੈਸੇ ਮੈਂ ਪਹਿਲਾਂ ਦਸ ਪੰਦਰਾਂ ਮਿੰਟ ਗਾਇਆ, ਅਗਰ ਮੈਨੂੰ ਹੋਰ ਹੁਕਮ ਕਰਦੇ ਉਦੋਂ ਆਪਾਂ ਗਾ ਦੇਣਾ ਸੀ, ਹੁਣ ਵੀ ਗਾ ਦਾਂਗੇ, ਕੋਈ ਗੱਲ ਨਹੀਂ ਹੈ, ਜੋ ਮਰਜ਼ੀ ਸੁਣ ਲਓ। ਪਹਿਲੇ ਮੇਰੇ ਗੀਤ ਹੁੰਦੇ ਸੀ ਵੀ ਤੇਰੀ ਮਾਂ ਦੀ ਤਲਾਸ਼ੀ ਲੈਣੀ ਹੈ, ਹੋ ਗਿਆ ਫਲਾਣਾ ਧਮਕਾਣਾ। ਹੁਣ ਤਾਂ ਆਪਾਂ ਚੰਗੀ ਕਰਤੂਤ ਵੀ ਕਰਨ ਲੱਗ ਗਏ, ਕੋਈ ਇਹੋ ਜਿਹੀ ਗੱਲ ਨਹੀਂ। ਮਿਹਰਬਾਨੀ ਹੈ ਵੀਰੇ, ਮੈਂ ਧਾਰਮਿਕ ਜਿੰਨਾ ਮਰਜ਼ੀ ਸੁਣ ਲਿਓ। ਹਾਂ ਲੈ ਵੀਰੇ, ਮਿਰਜ਼ਾ ਸਾਹਿਬਾ ਮੈਂ ਤੁਹਾਡੀ ਸੇਵਾ 'ਚ ਪੇਸ਼ ਕਰਨ ਲੱਗਿਆ।
ਓਏ
ਬਈ ਬੱਚਿਓ ਨਾ ਵੀ ਚੱਲ ਕੋਈ ਨਾ ਯਾਰ, ਕੋਈ ਬੱਚੇ ਤਾਂ ਬੱਚੇ ਹੀ ਹੁੰਦੇ ਆ।
ਮਾਮ ਮਾਮ,
ਮਿਰਜ਼ਾ ਸਾਹਿਬਾ ਨੂੰ ਲੈਣ ਵਾਸਤੇ ਜਾਂਦਾ,
ਉਹਦੀ ਰਾਹ ਵਿੱਚ ਬੱਤੀ ਪੈਂਚਰ ਹੋ ਜਾਂਦੀ ਹੈ।
ਬੱਕੀ ਨੂੰ ਸ਼ਿੰਗਾਰ ਕੇ ਬਾਹਰ ਕੱਢਦਾ। ਉਹਦੀ ਵੱਡੀ ਭਾਬੀ ਬੱਕੀ ਦੀ ਬਾਗ ਫੜ ਕੇ ਆਪਣੇ ਦਿਓਰ ਨਾਲ ਵੀਰੇ ਗੱਲਾਂ ਕਰਦੀ ਆ। ਜਿਹੜੇ ਤਾਂ ਮਿਰਜ਼ੇ ਦੀ ਭਾਬੀ ਦੇ ਬੋਲ ਬੀਬਾ ਅਮਰਜੋਤ ਕਹਿ ਰਹੀ ਹੈ, ਉਹ ਤਾਂ ਪੁਰਾਣੇ ਕਿੱਸੇ ਦੇ ਵਿੱਚੋਂ, ਪੀਲੂ ਸ਼ਾਹ ਦੇ ਕਿੱਸੇ ਦੇ ਵਿੱਚੋਂ ਨੇ, ਤੇ ਜਿਹੜੇ ਮਿਰਜ਼ੇ ਦੇ ਜਵਾਬ ਦੇ ਰਿਹਾ ਉਹ ਵੀਰੇ ਮੇਰੇ ਆਪਣੇ ਲਿਖੇ ਹੋਏ ਆ।
ਜਿਹੜੇ ਮਿਰਜ਼ੇ ਦੇ ਫੁੱਫੜ ਦੇ ਬੋਲਾ ਮੇਰੇ ਲਿਖੇ ਹੋਏ ਆ।
ਲਓ ਸੁਣਨਾ ਜਰਾ, ਹੈ ਜਾਣੀ ਹੈ ਤਾਂ ਇਹ ਤਾਂ ਗੱਲਾਂ ਤਾਂ ਖੈਰ ਬਹੁਤ ਪੁਰਾਣੀਆਂ ਨੇ, ਮੈਂ ਥੋੜੀ ਜਿਹੀ ਕੋਸ਼ਿਸ਼ ਕਰੂੰਗਾ ਵੀ ਨਵੇਂ ਢੰਗ ਨਾਲ ਗਾਵਾਂ। ਸੁਣਨਾ ਜਰਾ। ਹਾਂ, ਉਹ ਮੇਰੇ ਦਾ ਜ਼ੁਕਾਮ ਹੋ ਗਿਆ। ਚੱਲਣ ਦੇ ਕੋਈ ਨਾ, ਸਟਾਰਟ ਕਰ ਦੇ, ਛੇਕ ਲਾ ਕੇ ਲਾ ਦੇ। ਮੈਂ ਲੈ ਫਿਰ ਸ਼ੁਰੂ ਤਾਂ ਕਰ, ਤੇਰੇ ਤੋਂ ਆ।
ਜੱਟ ਚੜ ਜਾ ਮਿਰਜ਼ੇ ਖਾਨ ਨੂੰ, ਵੱਡੀ ਭਾਬੀ ਲੈਂਦੀ ਥੰਮ। ਕਦੀ ਨਾ ਦਿਓਰ ਵੰਗਾਰਿਆ, ਹਾਏ ਵੰਗਾਰਿਆ, ਜੱਟਾ ਕਦੀ ਨਾ ਆਇਓ ਕੰਮ ਵੇ।
ਰਹਿੰਦੇ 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 ਉਹਨਾਂ ਮਿਰਜ਼ੇ ਦੀ ਭਾਬੀ ਨੂੰ ਦੁੱਖ ਨਹੀਂ ਲੱਗਿਆ ਹੋਣਾ ਜਿੰਨਾ ਇਹਨੂੰ ਲੱਗਿਆ। ਉਹ ਹੈ ਨੀ ਰੋਕਦਾ ਭਾਬੀ ਮੇਰੀ, ਨੀ ਮੈਂ ਸਾਹਿਬਾ ਲਿਆਉਣੀ ਵਿਆਹ, ਉਹ ਮੈਨੂੰ ਸੱਦਿਆ ਸਾਹਿਬਾ ਹੂਰ ਨੇ, ਮਰਨਾ ਬੀਬਾ ਤੇ ਕਰੀ ਜਾ।
ਵੇ ਮੈਂ ਕਦੀ ਨਾ ਦਿਓਰ ਵੰਗਾਰਿਆ, ਜੱਟਾ ਕਦੀ ਨਾ ਆਇਓ ਕੰਮ।
ਵਾਲੀਆ ਜੀ ਜਿਹੜੀ ਆਏ ਉਹਨਾਂ ਨੂੰ ਹਾਰ ਪਾਉਂਦੇ ਆ ਜੋੜੀ ਨੂੰ।
ਚੱਲਿਆ ਭੁੱਖਾ ਦੁੱਧ ਦਾ, ਹਾਏ ਦੁੱਧ ਦਾ, ਕਿੱਲੇ ਪੂਰੀਆਂ ਦੇਵਾਂ ਵੱਲ ਵੇ।
ਹੈਂ
ਜਾਂਦੇ ਜਾਂਦੇ ਜਾਂਦੇ
ਚਲੋ ਠੀਕ ਹੈ, ਠੀਕ ਹੈ।
ਹੋ ਨੀ ਮੈਂ ਚੰਦੜਾ ਦੇ ਕਰਾਂ ਡੱਕਰੇ ਤੇ ਮੈਂ ਟੋਰ ਲੋਕਾਂ ਦੇ ਲਾ। ਹੋ ਨੀ ਮੈਂ ਤੀਰਾਂ ਦੇ ਨਾਲ ਬਿੰਨਦਾ ਜੱਟ ਤੇ ਮੈਂ ਫਾਜਰ ਪਾ।
ਜੇ ਤੂੰ ਚੱਲੇ ਭੁੱਖਾ ਦੁੱਧ ਦਾ, ਕਿੱਲੇ ਪੂਰੀਆਂ ਦੇਵਾਂ ਬੰਨੇ। ਚੱਲਿਆ ਵਿਆਹ ਕਰਵਾਉਣ ਨੂੰ, ਕਰਵਾਉਣ ਨੂੰ, ਮੇਰੇ ਪੇਕੇ ਲੈ ਚੱਲ ਜੰਨ ਵੇ।
ਹੋ ਦੇਖ ਬੱਕੀ ਮਿਰਚੇ ਜੱਟ ਦੀ ਨੀ ਜੱਟ ਦੀ, ਬੱਕੀ ਮਿਰਚੇ ਜੱਟ ਦੀ, ਹੋ ਜਿਹੜੀ ਉੱਡਦੀ ਕੱਚਾ ਵਾ। ਨੀ ਮੈਂ ਅੰਬਰ ਕਾਲਾ ਕਰ ਦਿਆ, ਹੋ ਤੇ ਮੈਂ ਧਰਤੀ ਲਾਲ ਬਣਾ। ਚੱਕ ਲਗਾ ਜੱਤੇ ਨੇ ਜ਼ੋਰ ਲਵਾਤਾ ਸਾਰਾ।
ਜੇ ਤੂੰ ਚੱਲੇ ਵਿਆਹ ਕਰਵਾਉਣ ਨੂੰ, ਮੇਰੇ ਪੇਕੇ ਲੈ ਚੱਲ ਜੰਨੇ। ਆਪ ਤੋਂ ਛੋਟੀ ਵਿਆਹ ਦਿਆਂ, ਹਾਏ ਵਿਆਹ ਦਿਆਂ, ਜੱਟਾ ਰੂਪ ਜੱਟੀ ਦਾ ਧੰਨ ਵੇ।
ਆਉਂਦੇ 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 ਹੋ ਮੇਰੇ ਜਿਉਂਦਿਆਂ ਸਾਹਿਬਾ ਹੂਰ ਨੂੰ ਕਿਹੜਾ ਸਕੂਗਾ ਦੱਸ ਨੀ ਲਜਾ। ਹੋ ਮੈਨੂੰ ਕਰਨ ਸਲਾਮ ਫਰਿਸ਼ਤੇ, ਸਿਰ ਨੀਵਾਂ ਕਰੇ ਖੁਦਾ।
ਜੇ ਤੂੰ ਚੱਲੇ ਵਿਆਹ ਕਰਵਾਉਣ ਨੂੰ, ਮੇਰੇ ਪੇਕੇ ਲੈ ਚੱਲ ਜੰਨੇ। ਆਪ ਤੋਂ ਛੋਟੀ ਵਿਆਹ ਦਿਆਂ, ਹਾਏ ਵਿਆਹ ਦਿਆਂ, ਜੱਟਾ ਰੂਪ ਜੱਟੀ ਦਾ ਧੰਨ ਵੇ।
ਉਹ ਸਾਡੀ ਪਾਕ ਮੁਹੱਬਤ ਭਾਬੀ ਏ, ਵਿੱਚ ਅੱਲਾ ਆਪ ਗਵਾਹ। ਉਹ ਲਿਆ ਕੇ ਸਾਹਿਬਾ ਦਾ ਨਾਵਾਜ਼ ਨੂੰ, ਉਹ ਫਿਰ ਪਾਣੀ ਪੀਣਾ ਆ।
ਸਾਹਿਬਾ ਕਿਹੜੀ ਪਦਮਣੀ, ਉਹ ਵੀ ਰੰਨਾਂ ਵਰਗੀ ਰੰਨੇ। ਆਖੇ ਲੱਗ ਮਨ ਮੇਰਿਆ, ਮਨ ਮੇਰਿਆ, ਬੱਕੀ ਮੋੜ ਤਬੇਲੇ ਵੱਲ ਵੇ।
ਉਹ ਲੈ ਕੇ ਸਾਹਿਬਾ ਦਾ ਨਾਵਾਜ਼ ਨੂੰ ਨੀ ਬਾਦ ਨੂੰ, ਉਹ ਲੈ ਕੇ ਸਾਹਿਬਾ ਦਾ ਨਾਵਾਜ਼ ਨੂੰ, ਫਿਰ ਪਾਣੀ ਪੀਣਾ ਆ। ਉਹ ਗਾੜੀ ਲੱਗ ਕੇ ਸਾਹਿਬਾ ਹੂਰ ਲੋ ਚਮਕੀਲਾ ਰੁਕਦਾ ਸਾਹ।
ਸੂਏ ਵਾਲੇ ਵੀਹ ਰੁਪਈਏ, ਨੰਗਲ ਵਾਲੇ ਵੀਹ ਰੁਪਈਏ ਤੇ ਨਵੀਆਂ ਜੋੜੀਆਂ ਜੋ ਤੁਹਾਡੇ ਸਾਹਮਣੇ ਸੱਜ ਰਹੀਆਂ ਨੇ ਦੋ ਸੌ ਦੋ ਰੁਪਏ, ਜਾਣੀ ਇੱਕ ਸੌ ਇੱਕ ਜਮਾ ਇੱਕ ਸੌ ਇੱਕ ਭੇਜਦੇ ਨੇ। ਮੈਂ ਇਹਨਾਂ ਦਾ ਬੜਾ ਹੀ ਧੰਨਵਾਦੀ ਹਾਂ ਜਿਨ੍ਹਾਂ ਦਾ ਇਹ ਸਾਰਾ ਪ੍ਰੋਗਰਾਮ ਹੈ। Thank you.
Thank you, thank you, thank you.
ਮਿਹਰਬਾਨੀ ਵੀਰੇ, ਇੱਕ ਅੱਧਾ ਗੀਤ ਹੋਰ ਗਾ ਲਿਆ ਕਿ ਨੱਚਣ ਵਾਲਾ ਕੋਈ ਗੱਲ ਨਹੀਂ ਹੈ, ਨੱਚ ਲਿਓ। ਹਾਂਜੀ ਭਾਬੀ ਜੀ, ਭਾਬੀ ਦੱਸੋ ਫਿਰ ਕਿਵੇਂ?
ਹਾਏ ਸੋਹਣਿਆ ਵੇ ਕਦੇ ਫੇਰ ਸਹੀ, ਮੈਂ ਕੀ ਪਿਆਰ ਨੂੰ ਜਾਣਾ। ਹਾਏ ਸੋਹਣਿਆ ਵੇ ਕਦੇ ਫੇਰ ਸਹੀ, ਮੈਂ ਕੀ ਪਿਆਰ ਨੂੰ ਜਾਣਾ।
ਓ ਸਾਡੇ ਹਾਨਣੇ ਕੋਲ ਨੂੰ ਹੋ ਜਾਨੀ, ਸਾਡੇ ਹਾਨਣੇ ਕੋਲ ਨੂੰ ਹੋ ਜਾਨੀ, ਪਰੀ ਭਰ ਕੇ ਲਾਲ ਕੇ ਲੋ ਜਾਨੀ, ਪਰੀ ਭਰ ਕੇ ਲਾਲ ਕੇ ਲੋ ਜਾਨੀ, ਸਾਨੂੰ ਅੱਖ ਦੀ ਪਟਾਰੀ ਵਿੱਚ ਪਾ ਲੈ। ਹਾਏ ਬੱਲੀ ਨੀ ਦੁੱਖ ਟੁੱਟ ਜਾਣਗੇ, ਕੁੱਟ ਗਲ ਬੱਕਰੀ ਪਾ ਲੈ। ਹਾਏ ਬੱਲੀ ਨੀ ਦੁੱਖ ਟੁੱਟ ਜਾਣਗੇ, ਕੁੱਟ ਗਲ ਬੱਕਰੀ ਪਾ ਲੈ।
ਮੇਰੀ ਨਾਨਾ, ਹਾਏ ਵੇ ਨਾਨਾ, ਮੇਰੀ ਨਾਨਾ, ਨਾ ਵੇ ਮੈਨੂੰ ਛੇੜੀ ਨਾ। ਮੈਂ ਅੱਲੜ ਤੇ ਅਨਪੋਲ ਜਹੀ, ਮੈਂ ਅੱਲੜ ਤੇ ਅਨਪੋਲ ਜਹੀ, ਗੱਲ ਸਮਝਾਣਾ ਮੈਂ ਗੋਲ ਜਹੀ, ਗੱਲ ਸਮਝਾਣਾ ਮੈਂ ਗੋਲ ਜਹੀ। ਮੇਰੀ ਬਾਂਹ ਛੱਡ ਦੇ ਵੇ ਜੋਰੀ ਜੋਰੀ ਕੱਟ ਦੇ, ਮੈਂ ਲੁੱਟ ਲਿਆ ਦਿਲ ਜਾਣਾ। ਹਾਏ ਸੋਹਣਿਆ ਵੇ ਕਦੇ ਫੇਰ ਸਹੀ, ਮੈਂ ਕਿ ਪਿਆਰ ਨੂੰ ਜਾਣਾ। ਹਾਏ ਸੋਹਣਿਆ ਵੇ ਕਦੇ ਫੇਰ ਸਹੀ, ਮੈਂ ਕਿ ਪਿਆਰ ਨੂੰ ਜਾਣਾ।
ਓ ਨੈਣਾ ਨਾਲ ਨੈਣ ਮਿਲਾਤਾ ਸਹੀ, ਓ ਸਾਨੂੰ ਆਪਣਾ ਮਰੀਦ ਬਣਾਤਾ ਸਹੀ। ਕੁੱਟ ਗਲ ਵੱਖਰੀ ਪਾ ਲੈ।
ਮੈਂ ਮਰ ਜਾ ਸੋਹਣਿਆ ਡਰ ਲੱਗਦਾ, ਮੈਂ ਮਰ ਜਾ ਸੋਹਣਿਆ ਡਰ ਲੱਗਦਾ, ਮੈਨੂੰ ਚੱਲਣਾ ਉਲਾਂਭਾ ਬਹੁ ਜੱਚਦਾ, ਮੈਂ ਚੱਲਣਾ ਉਲਾਂਭਾ ਬਹੁ ਜੱਚਦਾ। ਕਦੀ ਲੋਕਾਂ ਦਾ ਵੀ ਪਿਆਰ ਸੋਖਾ, ਲੋਕਾਂ ਦਾ ਵੀ ਪਿਆਰ ਸੋਖਾ।
ਓ ਦਿਲੋਂ ਡਰ ਦੁਨੀਆ ਦਾ ਕੱਢਤਾ ਸਹੀ, ਓ ਦਿਲੋਂ ਡਰ ਦੁਨੀਆ ਦਾ ਕੱਢਤਾ ਸਹੀ, ਇੱਕ ਹੂਕ ਪਿਆਰ ਦੀ ਛੱਡਤਾ ਸਹੀ। ਆ ਬੱਲੀਏ ਨੀ ਗਲ ਲਾ ਬੱਲੀਏ, ਆ ਵੱਖਰੀ ਪਾ।